amritsar ਦੇ ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਮੱਥਾ ਟੇਕ ਕੇ ਘਰ ਜਾ ਰਹੇ ਨੌਜਵਾਨ ਨੂੰ ਮਾਰੀ ਟੱਕਰ, ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਹੋਈ ਕੈਦ। ਤੁਹਾਨੂੰ ਦੱਸ ਦਈਏ ਕਿ ਖਬਰ amritsar ਦੇ ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦਾਂ ਸਾਹਿਬ ਤੋਂ ਹੈ, ਜਿੱਥੇ ਇੱਕ ਨੌਜਵਾਨ ਰੋਜ਼ਾਨਾ ਸੇਵਾ ਕਰਨ ਲਈ ਜਾਂਦਾ ਸੀ ਤੇ ਜਦੋਂ ਸੇਵਾ ਕਰਕੇ ਘਰ ਵਾਪਸ ਆਉਣ ਲੱਗਾ ਤਾਂ ਇੱਕ ਗੱਡੀ ਵੱਲੋਂ ਉਸ ਤੇ ਗੱਡੀ ਚੜ੍ਹਾ ਦਿੱਤੀ ਗਈ, ਜਿਸ ਦੇ ਚੱਲਦੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ। ਉਸ ਨੂੰ ਜੇਰੇ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪੀੜਿਤ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦਾ ਲੜਕਾ ਰੋਜ਼ਾਨਾ ਸ਼ਹੀਦਾਂ ਸਾਹਿਬ ਗੁਰਦੁਆਰੇ ਸੇਵਾ ਕਰਨ ਲਈ ਜਾਂਦਾ ਸੀ ਤੇ ਸਾਰੇ ਸਮਾਨ ਦੀ ਸਾਂਭ ਸੰਭਾਲ ਵੀ ਉਹੀ ਕਰਦਾ ਸੀ। ਜਦੋਂ ਸੇਵਾ ਕਰਕੇ ਰਾਤ ਨੂੰ ਘਰ ਵਾਪਸ ਪਰਤ ਰਿਹਾ ਸੀ ਤਾਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਉਸ ਤੇ ਗੱਡੀ ਚੜ੍ਹਾ ਦਿੱਤੀ ਗਈ ਅਤੇ ਗੱਡੀ ਦੇ ਦੋਵੇਂ ਟਾਇਰ ਉਹਦੇ ਉੱਤੇ ਚੜ੍ਹਾ ਕੇ ਗੱਡੀ ਲੈ ਕੇ ਫਰਾਰ ਹੋ ਗਏ, ਜਿਸ ਦੇ ਚੱਲਦੇ ਉਸ ਦੇ ਸਰੀਰ ਦੀਆਂ ਕਈ ਹੱਡੀਆਂ ਟੁੱਟ ਗਈਆਂ ਹਨ। ਉਸ ਦੇ ਮੂੰਹ ਦਾ ਵੀ ਬੁਰਾ ਹਾਲ ਹੈ ਤੇ ਗੰਭੀਰ ਰੂਪ ਦੇ ਵਿੱਚ ਨੌਜਵਾਨ ਜ਼ਖਮੀ ਹੋਇਆ ਹੈ। ਇਸ ਤੋਂ ਇਲਾਵਾ ਕੀ ਕੀ ਕਿਹਾ ਗਿਆ ਹੈ, ਤੁਸੀਂ ਵੀ ਸੁਣੋ।
ਮੇਰਾ ਨਾਮ ਜਸਵਿੰਦਰ ਸਿੰਘ ਹੈ, ਮੈਂ ਨਿਊ ਪ੍ਰਤਾਪ ਨਗਰ ਦਾ ਰਹਿਣ ਵਾਲਾ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ? ਤੇ ਕੀ ਹੋਇਆ ਦੇਰ ਰਾਤ ਇੱਥੇ?
ਰਾਤੀ ਭਾਜੀ ਪਰਸੋਂ ਰਾਤ ਨੂੰ ਨਾ ਇੱਕ ਵੱਜ ਕੇ ਤੇ ਵੀਹ ਕੁ ਮਿੰਟ ਦਾ ਟਾਈਮ ਸੀਗਾ ਤੇ ਗੱਡੀ ਵਾਲਾ ਆਇਆ, ਕਾਲੀ ਗੱਡੀ ਸੀਗੀ, ਗੱਡੀ ਵੱਡੀ ਸੀਗੀ ਤੇ ਠੋਕ ਕੇ ਠੋਕ ਕੇ ਚੱਲ ਗਿਆ ਤੇ ਉੱਤੋਂ ਦੀ ਏਡਾ ਬੇਸ਼ਰਮ ਬੰਦਾ ਵੀ ਗੱਡੀ ਉੱਤੋਂ ਦੀ ਲੰਘਾ ਗਿਆ ਵਾ।
ਹੂੰ
ਇੰਨਾ ਨੀ ਵੀ ਬ- ਬੰਦਾ ਬ੍ਰੇਕ ਲਾ ਲੇ, ਬ੍ਰੇਕ ਨਹੀਂ ਲਾਈ, ਸਿਰ ਦੇ ਉੱਤੋਂ ਦੀ ਦੋਨੋਂ ਟਾਇਰ ਲੰਘਾਤੇ ਭਾਜੀ ਉਹਨੇ।
ਹੂੰ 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 ਹੂੰ
ਤੇ ਬੰਦਾ ਇਸ ਟਾਈਮ ਅਮਰਜੀਤ ਹ- ਹਸਪਤਾਲ ਦੇ ਵਿੱਚ ਦਾਖਲ, ਅਮਨ ਅਮਨਦੀਪ ਹਸਪਤਾਲ ਦੇ ਵਿੱਚ ਦਾਖਲ ਆ।
ਅਮਨਦੀਪ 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 ਹੂੰ
ਸਾਡੇ ਕੋਲ ਵੇਖ ਲਓ ਗੱਲ ਵੀ ਨਹੀਂ ਹੋਣ ਡਈ ਆਹ, ਤੇ ਬੰਦਾ ਬਿਲਕੁਲ ਮਤਲਬ ਕਿ ਬੇਹੋਸ਼ੀ ਦੀ ਹਾਲਤ ਵਿੱਚ ਆ, ਐਮੀਲੇਟਰ ਤੇ ਪਿਆ ਹੋਇਆ ਵਾ।
ਹੂੰ ਹੂੰ ਤਾਂ ਆ ਕਿੱਥੋਂ ਰਹੇ ਸੀ ਤੇ ਕਿੰਨੇ ਵਜੇ ਦਾ ਟਾਈਮ ਰਾਤ ਦਾ?
ਸਰ ਉਹ ਸ਼ਹੀਦਾਂ ਸਾਹਿਬ ਰੋਜ਼ ਡੇਲੀ ਜਾਂਦੇ ਆ, ਸੇਵਾ ਕਰਦੇ ਉੱਥੇ ਤੇ ਉਹਨਾਂ ਦੀ ਡਿਊਟੀ ਹੈਗੀ ਉੱਥੇ, ਪੱਕੀ ਡਿਊਟੀ, ਰੋਜ਼ ਰੋਜ਼ ਸੇਵਾ ਕਰਦੇ ਆ।
ਹਾਂ। ਹੂੰ ਹੂੰ
ਉਹ ਸਾਰਾ ਉੱਥੇ ਸੰਭਾਲ ਦੇਖਭਾਲ ਕਰ- ਕਰਦੇ ਆ ਤੇ ਬਾਅਦ 'ਚ ਲਾਸਟ ਤੇ ਇੱਕ ਵਜੇ ਉੱਥੋਂ ਆਉਂਦੇ ਆ ਤੇ ਰਾਤੀ ਥੋੜ੍ਹਾ ਮਤਲਬ ਕਿ ਦਸ ਪੰਦਰਾਂ ਮਿੰਟ ਵੱਧ ਲੱਗ ਗਏ ਉਹਨਾਂ ਨੂੰ।
ਹੂੰ ਹੂੰ
ਤੇ ਆਉਂਦੇ ਪਏ ਸੀ ਸ਼ਹੀਦਾਂ ਸਾਹਿਬ ਤੋਂ ਤੇ ਇੱਥੇ ਇੱਥੋਂ ਗ- ਗੱਡੀ ਬੰਦੇ ਨੇ ਠੋਕੀ ਆ।
ਹੂੰ
ਹਿਸਾਬ ਲਾ ਲਓ ਵੀ ਵੀਹ ਗਜ ਦੂਰ ਜਾ ਕੇ ਬੰਦੇ ਨੂੰ ਉਹਨੇ ਸੁੱਟਿਆ ਵਾ।
ਹੂੰ
ਸੁੱਟਣ ਤੋਂ ਬਾਅਦ ਉੱਤੋਂ ਦੀ ਗੱਡੀ ਉਹਨੇ ਲੰਘਾਤੀ, ਜੋ ਸਿਰ ਦੇ ਉੱਤੋਂ ਦੀ ਦੋਨੋਂ ਟਾਇਰ ਲੰਘਾਤੇ ਜੋ।
ਹੂੰ ਹੂੰ ਹੂੰ
ਐਡੇ ਐਡੀ ਇਨਸਾਨੀਅਤ ਮਰੀ ਹੋਈ ਬੰਦਿਆਂ ਦੀ।
ਹੂੰ ਤਾਂ ਡਾਕਟਰਾਂ ਦੇ ਵੱਲੋਂ ਕੀ ਕਿਹਾ ਗਿਆ ਜੀ ਹੁਣ?
ਡਾਕਟਰ ਕਹਿੰਦੇ ਵੀ ਪੈਸੇ ਲੱਗਣਗੇ, ਮਤਲਬ ਕਿ ਮੂੰਹ ਦੇ ਹੁਣ ਵੇਖੋ ਸਕਰੈ- ਵਾ- ਕਾਫੀ ਮਤਲਬ ਕਿ ਹੱਡੀਆਂ ਵਗੈਰਾ ਕਾਫੀ ਟੁੱਟ ਗਈਆਂ ਵਾ।
ਹੂੰ ਹੂੰ ਤੇ ਕੀ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੁਣ ਤੱਕ?
ਪੁਲਿਸ ਕੋ ਗਏ ਆ ਭਾਜੀ, ਕੱਲ੍ਹ ਵੀ ਗਏ ਹਾਂ, ਉਹਨਾਂ ਸਵੇਰ ਦਾ ਟਾਈਮ ਦਿੱਤਾ, ਸਵੇਰੇ ਵੀ ਗਏ ਆ।
ਹਾਂ ਹਾਂ
ਮੁੜ ਕੇ ਉਹਨਾਂ ਸ਼ਾਮ ਦਾ ਟਾਈਮ ਦਿੱਤਾ ਵਾ, ਸ਼ਾਮੀ ਵੀ ਗਏ ਆ ਤੇ ਹਾਲੇ ਤੱਕ ਕੋਈ ਵੀ ਪੁ- ਪੁਲਿਸ ਵਾਲਾ ਉਹਨਾਂ ਭੇਜਿਆ ਨਹੀਂ ਆ ਵੀ ਜਾ ਕੇ ਵੀ ਬੰਦਾ ਕੋਈ ਇੱਕ ਅੱਧਾ ਕੈਮਰਾ ਵੀ ਚੈੱਕ ਕਰ ਲੇ।
ਹੂੰ ਹੂੰ
ਇੰਨੇ ਇੰਨੀ ਵੀ ਮਤਲਬ ਕਿ ਹਿੰਮਤ ਨਹੀਂ ਕਰਨ ਡਏ।
ਤੇ ਕਿੰਨੇ ਕੁ ਚੱਕਰ ਮਾਰੇ ਗਏ ਨੇ ਸਵੇਰ ਦੇ ਜੀ ਥਾਣੇ ਦੇ ਵਿੱਚ?
ਭਾਜੀ ਸਵੇਰ ਦੇ ਅਸੀਂ ਤੇ ਤਿੰਨ ਵਾਰੀ ਹੋ ਆਏ ਆ, ਕੱਲ ਕੱਲ੍ਹ ਵੀ ਗਏ ਆ।
ਹੂੰ ਤਾਂ ਕੋਈ ਸੁਣਵਾਈ ਨਹੀਂ ਹੋ ਰਹੀ?
ਕੱਲ੍ਹ ਉਹਨਾਂ ਸਾਨੂੰ ਅੱਜ ਦਾ ਟਾਈਮ ਦਿੱਤਾ ਸਵੇਰ ਦਾ, ਸਵੇਰ ਤੋਂ ਬਾਅਦ ਉਹਨਾਂ ਸਾਨੂੰ ਸ਼ਾਮ ਦਾ ਟਾਈਮ ਦਿੱਤਾ ਚਾਰ ਤੋਂ ਪੰਜ, ਪੰਜ ਤੋਂ ਛੇ, ਸੱਤ, ਸੱਤ ਵਜੇ ਗਿਆ ਵਾ ਤੇ ਹਾਲੀ ਵੇਖ ਲਓ ਟਾਈਮ ਤੁਸੀਂ ਆਪ ਵੇਖੋ ਕਿੰਨਾ।
ਹੂੰ ਹੂੰ।